ਹਾਂਜੀ, ਕੀ ਨਾਂ ਆਪਣਾ ਜੀ?
ਰਮੇਸ਼ ਚੰਦ ਜੀ, ਪਿੰਡ ਖੁੰਡਾ।
ਇਹ ਰੋਡ ਦੀ ਹਾਲਤ ਹੈ, ਕਿੰਨੇ ਸਮੇਂ ਤੋਂ ਰੋਡ ਦੀ ਹਾਲਤ ਮਾੜੀ ਹੈ?
ਇਹ 8-9 ਸਾਲ ਤੋਂ ਕ੍ਰੈਸ਼ਰ ਵਾਲੀਆਂ ਓਵਰਲੋਡ ਗੱਡੀਆਂ ਨੇ ਪੂਰੇ ਰੋਡ ਦਾ ਮਾਨਸਰ ਤੱਕ ਬੇੜਾ ਗਰਕ ਕੀਤਾ ਹੋਇਆ ਜੀ।
ਇਹ ਕਿੱਥੋਂ ਸ਼ੁਰੂ ਹੁੰਦਾ ਰੋਡ ਤੇ ਕਿੱਥੇ ਜਾ ਕੇ ਸਮਾਪਤ ਹੁੰਦਾ ਹੈ?
ਤੇ ਹਾਜੀਪੁਰ ਤੋਂ ਮਾਨਸਰ ਤੱਕ ਸਾਰੇ ਰੋਡ ਦਾ ਹੀ ਬੇੜਾ ਗਰਕ ਹੈ ਜੀ।
ਕਿੰਨੇ ਸਮੇਂ ਤੋਂ ਇਹ ਰੋਡ ਦੀ ਜਿਹੜੀ ਮੁੱਖ ਮਾੜੀ ਹਾਲਤ ਹੈ?
ਤੇ 7-8 ਸਾਲ ਤੋਂ, ਜਦੋਂ ਤੋਂ ਕ੍ਰੈਸ਼ਰ ਲੱਗੇ ਆ ਤੇ ਓਵਰਲੋਡ ਪਾਉਂਦੇ ਗੱਡੀਆਂ ਤੇ ਬਸ ਰੋਡ ਦਾ ਪੂਰੇ ਦਾ ਹੀ ਬੇੜਾ ਗਰਕ ਹੈ ਜੀ।
ਕਿੰਨੇ ਸਮੇਂ ਤੋਂ ਜਿਹੜੀ ਇਹ ਰੋਡ ਦੀ ਹਾਲਾਤ ਮਾੜੀ ਔਰ ਕਿੰਨੇ ਕੁ ਪਿੰਡਾਂ ਨੂੰ ਇਹਦਾ ਰੋਡ ਅੱਗੇ ਜਾ ਕੇ ਮਿਲਦਾ ਹੈ?
ਇਹ ਜੀ 10 11 ਪਿੰਡਾਂ ਨੂੰ ਮਿਲਦਾ ਸਾਰੇ ਪਠਾਨਕੋਟ ਵਾਲੇ ਰੋਡ ਨਾਲ, ਜੀਟੀ ਰੋਡ ਨਾਲ।
ਹੁਣ ਮੰਗ ਕੀ ਕਰਨਾ?
ਮੰਗ ਇਹ ਹੈ ਕਿ ਓਵਰਲੋਡ ਬੰਦ ਹੋਣਾ ਚਾਹੀਦਾ ਤੇ ਰੋਡ ਦਾ ਕੰਮ ਲੱਗਣਾ ਚਾਹੀਦਾ, ਵਧੀਆ ਬਣਨਾ ਚਾਹੀਦਾ ਰੋਡ।
ਜੀ, ਕੀ ਨਾਂ ਆਪਣਾ ਜੀ?
ਅਵਤਾਰ ਸਿੰਘ ਜੀ।
ਇਹ ਰੋਡ ਦੀ ਹਾਲਤ ਮਾੜੀ ਹੈ ਤੇ ਪਸ਼ੂ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ?
ਇਹ ਰੋਡ ਜੀ, ਇਹ ਪ੍ਰੈਸ਼ਰ ਦੀਆਂ ਗੱਡੀਆਂ ਚੱਲਦੀਆਂ, ਓਵਰਲੋਡ ਮਾਲ ਲੈ ਕੇ ਚੱਲਦੀਆਂ, ਸਾਰਾ ਰੋਡ ਦਾ ਬੇੜਾ ਗਰਕ ਕੀਤਾ। ਇਹ ਹਾਜੀਪੁਰ ਤੋਂ ਲੈ ਕੇ ਮਾਨਸਰ ਤੱਕ ਸਾਰਾ ਰੋਡ ਇਸੇ ਤਰ੍ਹਾਂ ਦਾ ਹੀ ਹੈ।
ਕਿੰਨੇ ਸਮੇਂ ਤੋਂ ਇਹ ਜਿਹੜੀ ਰੋਡ ਦੀ ਹਾਲਤ?
ਇਹਨੂੰ 8-9 ਸਾਲ ਹੋ ਗਏ ਜੀ ਬਣੇ ਨੂੰ, ਉਦੋਂ ਦਾ ਇਦਾਂ ਦਾ ਹੀ ਹੈ। ਉਸ ਤੋਂ ਬਾਅਦ ਨਹੀਂ ਕਿਸੇ ਨੇ ਪੁੱਛਿਆ ਇਹਨੂੰ ਰੋਡ ਨੂੰ।
ਹੁਣ ਕੀ ਮੰਗ ਵੀ ਕਰਨਾ ਚਾਹੋਗੇ?
ਮੰਗ ਅਸੀਂ ਇਹ ਚਾਹੁੰਦੇ ਹਾਂ, ਤੁਸੀਂ ਦੇਖ ਲਓ ਖੱਡੇ ਕਿੱਦਾਂ ਦੇ ਹੈਗੇ ਆ, ਗੱਡੀਆਂ ਓਵਰਲੋਡ ਚੱਲਦੀਆਂ, ਸਾਡਾ ਤਾਂ ਇੱਥੇ ਰਹਿਣਾ ਹੀ ਬਹੁਤ ਮੁਸ਼ਕਲ ਹੋ ਗਿਆ। ਐਕਸੀਡੈਂਟ ਬਹੁਤ ਹੁੰਦੇ ਨੇ ਇੱਥੇ ਗੱਡੀਆਂ ਖੱਡਿਆਂ 'ਚ ਡਿੱਗ ਡਿੱਗ ਕੇ।
ਜਿੱਦਾਂ ਹੁਣ ਇਹ ਪਾਣੀ ਭਰਿਆ ਹੈ, ਇਹ ਬਰਸਾਤ ਦੇ ਪਾਣੀ ਭਰਿਆ ਜਾਂ ਪਹਿਲੇ ਇਸ ਤਰ੍ਹਾਂ ਪਾਣੀ?
ਇਹ ਬਰਸਾਤ ਦਾ ਪਾਣੀ ਜਦੋਂ ਭਰਦਾ ਹੈ, ਗੱਡੀਆਂ ਲੰਘਦੀਆਂ, ਹੋਰ ਖੱਡੇ ਪੈ ਜਾਂਦੇ ਜ਼ਿਆਦਾ ਤੋਂ ਜ਼ਿਆਦਾ।
ਜਦੋਂ ਸਕੂਲ ਦੇ ਬੱਚੇ ਜਾਂਦੇ ਤਾਂ ਉਹਨਾਂ ਨੂੰ ਕਿੰਨੀ ਮੁਸ਼ਕਲ?
ਬਹੁਤ ਪ੍ਰੋਬਲਮ ਹੁੰਦੀ ਹੈ ਜੀ ਉਹਨਾਂ ਨੂੰ, ਬੜੇ ਔਖੇ ਬੱਚੇ ਕਈ ਵਾਰ ਡਿੱਗ ਪੈਂਦੇ ਨੇ ਇਹਦੇ ਵਿੱਚ, ਪਾਣੀ ਦੇ ਵਿੱਚ, ਖੱਡਿਆਂ 'ਚ।
ਹੁਣ ਕੀ ਮੰਗ ਵੀ ਕਰਨਾ ਚਾਹੁੰਦੇ ਤੁਸੀਂ?
ਮੰਗ ਅਸੀਂ ਇਹ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹ ਜਲਦੀ ਤੋਂ ਜਲਦੀ ਰੋਡ ਬਣਾਇਆ ਜਾਏ, ਤਾਂ ਜੋ ਇਹ ਰੋਡ ਦਾ ਜੋ ਵੀ ਇਹ ਖੱਡੇ ਖੁੱਡੇ ਨੂੰ ਬੰਦ ਕੀਤੇ ਜਾਣ, ਤਾਂ ਜੋ ਜਿੰਨੀਆਂ ਵੀ ਗੱਡੀਆਂ ਓਵਰਲੋਡ ਬੰਦ ਕੀਤੀਆਂ ਜਾਣ।
ਕੀ ਨਾਂ ਆਪਣਾ ਜੀ?
ਕੁਲਦੀਪ ਸਿੰਘ।
ਇਹ ਕਿੱਥੋਂ ਹੈ ਤੇ ਕਿੱਥੇ ਜਾ ਰਹੇ ਸੀਗੇ?
ਇਹ ਪੁਰ ਚੋਂ ਆਏ, ਹਾਜੀਪੁਰ ਜਾਂਦੇ ਪਏ ਆ।
ਆਹ ਸੜਕ ਬਾਰੇ ਕੀ ਕਹਿਣਾ ਚਾਹੋਗੇ?
ਸੜਕ ਦਾ ਬਹੁਤ ਹਾਲ ਮੰਦਾ ਹੈ, ਸੜਕ ਨਵੀਂ ਬਣਨੀ ਚਾਹੀਦੀ ਹੈ।
ਕਿੰਨੇ ਸਾਲ ਤੋਂ ਸੜਕ ਟੁੱਟੀ ਹੋਈ ਹੈ?
ਇਹ ਤਾਂ ਕਾਫੀ ਟਾਈਮ ਹੋ ਗਿਆ, 8-10 ਸਾਲ ਹੋ ਗਏ ਜੀ।
ਤੁਸੀਂ ਤਾਂ ਦਿੱਲੀ ਲੰਘਦੇ ਨਾ?
ਹਾਂ।
ਤਾਂ ਕੀ ਹੁਣ ਮੰਗ ਕੀ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਰਕਾਰ ਅੱਗੇ?
ਸਰਕਾਰ ਨੂੰ ਮੰਗ ਇਹੀ, ਸਾਡੀ ਸੜਕ ਬਣਨੀ ਚਾਹੀਦੀ ਹੈ।